ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਮੈਂ ਹਰਕੀਤ ਕੌਰ, ਆਪਣੇ ਚੈਨਲ ਤੇ ਸਵਾਗਤ ਹੈ। ਅਸੀਂ ਸਾਰੇ ਠੀਕ ਠਾਕ ਹਾਂ ਜੀ, ਵਾਹਿਗੁਰੂ ਦੀ ਕਿਰਪਾ ਨਾਲ ਤੁਸੀਂ ਵੀ ਸਾਰੇ ਠੀਕ ਠਾਕ ਹੋਵੋਗੇ। ਜਿਹੜਾ ਟਾਈਮ ਹੈ ਪੰਜ ਵੱਜ ਕੇ ਪੱਚੀ ਮਿੰਟ ਹੋ ਗਏ ਨੇ ਤੇ ਸਵੇਰੇ ਸਵੇਰੇ ਸਿਆਣਿਆਂ ਦੀ ਕਹਾਵਤ ਆ, ਕਹਿੰਦੇ ਹੁੰਦੇ ਤੜਕੀ ਰੱਬ ਤਵਾ ਲੈ ਕੇ ਚੱਲ ਚੜ੍ਹ ਗਿਆ। ਦੇਖੋ ਜਾਮਣ ਦਾ ਨਾ ਨਿੰਮ ਦਾ ਇੱਕ ਵੀ ਪੱਤਾ ਨਹੀਂ ਹਲਦਾ, ਇੰਨੀ ਜ਼ਿਆਦਾ ਗਰਮੀ ਹੋਈ ਪਈ ਹੈ ਨਾ, ਬਹੁਤ ਜ਼ਿਆਦਾ ਗਰਮੀ ਹੋਈ ਪਈ ਹੈਗੀ। ਜਿਹੜੇ ਨੇ ਕੰਮਾਂ ਦੀ ਭੱਜ ਦੌੜ ਆਪਣੀ ਸਵੇਰੇ ਸਵੇਰੇ ਲੱਗੀ ਹੋਈ ਹੈ। ਤੇ ਦਾਲ ਧਰੀ ਹੋਈ ਹੈ ਆਪਣੀ ਹਾਰੇ ਦੇ ਵਿੱਚ ਮੂੰਗੀ ਛੋਲੇ, ਤੁਹਾਨੂੰ ਕੈਮਰਾ ਚੇਂਜ ਕਰਕੇ ਦਿਖਾਉਣੇ ਆਂਗੇ। ਮੂੰਗੀ ਛੋਲਿਆਂ ਦੀ ਦਾਲ ਧਰੀ ਹੋਈ ਹੈ। ਅੱਜ ਸੁਖਮਨ ਤੇ ਗੁਰਮਨ ਵੀ ਸਾਥ ਛੱਡਣਗੀਆਂ, ਜਾਂਦੀਆਂ ਨੇ ਟਿਊਸ਼ਨ ਤੇ। ਹੁਣ ਤੱਕ ਤਾਂ ਟਿਊਸ਼ਨ ਤੋਂ ਛੁੱਟੀਆਂ ਸੀਗੀਆਂ। ਤੇ ਇੱਧਰ ਮੇਰਾ ਤੜਕਾ ਧਰਿਆ ਹੋਇਆ ਹੈਗਾ। ਤੇ ਚਲੋ ਜੀ, ਆਪਾਂ ਤੁਹਾਨੂੰ ਦਿਖਾਉਣਾ ਕੈਮਰਾ ਚੇਂਜ ਕਰਕੇ ਆਪਣੇ ਘਰ ਦਾ ਵਿਊ ਕਿਵੇਂ ਅੱਜ ਕੰਮ ਧੰਦਿਆਂ ਦਾ। ਲੋ ਜੀ, ਇੱਧਰ ਧਰੀ ਹੋਈ ਆਪਣੀ ਦਾਲ, ਬੀਬੀ ਲੱਗ ਗਈ ਸਵੇਰੇ ਸਵੇਰੇ ਝਾੜੂ ਕੱਢਣ। ਉਧਰ ਮੇਰੇ ਨੇ ਚਾਹ ਧਰੀ ਹੋਈ ਹੈ ਲੇਬਰ ਵਾਲਿਆਂ ਦੀ। ਲੋ ਜੀ, ਦਾਲ ਮੂੰਗੀ ਛੋਲੇ ਹਾਰੇ ਦੇ ਵਿੱਚ ਸਵੇਰੇ ਧਰ ਦਿੱਤੇ ਸੀ ਤੇ ਕੇਰਾਂ ਚਾਹ ਬਣਾ ਲਈ ਸੀ ਆਪਣੇ ਵਾਸਤੇ। ਤੇ ਹੁਣ ਇੱਧਰ ਤੜਕਾ ਲੱਗ ਰਿਹਾ, ਪਹਿਲਾਂ ਲਸਣ ਭੁੰਨਿਆ, ਹੁਣ ਪਿਆਜ਼ ਪਾਏ ਨੇ ਵਿੱਚ। ਇੱਧਰ ਚਾਹ ਬਸ ਰੇਜਾ ਪੈਣ ਵਾਲਾ ਹੀ ਹੈ। ਤੇ ਅੱਜ ਮੈਂ ਚੁੱਲ੍ਹੇ ਦੇ ਉੱਤੇ ਚਾਹ ਨਹੀਂ ਧਰੀ ਕਿਉਂਕਿ ਕੇਨੀ ਛੇ ਪੰਜ ਕਿਲੋ ਵਾਲੀ ਚਾਹ ਦੀ ਜਾਊ ਇੱਕ ਡੱਬਾ ਇਹ 'ਚ, ਤਾਂ ਮੈਂ ਹੋਰ ਕਰ ਲਾਂਗੇ ਚਾਹ ਦਾ। ਤੇ ਇੱਕ ਇਹ ਹੋ ਜੂ, ਦੁੱਧ ਪਾ ਕੇ ਇਹ ਭਰ ਜੂ, ਇੱਕ ਹੋਰ ਕਰ ਦਾਂਗੇ ਤੋਂ ਬਾਅਦ। ਹਜੇ ਇੱਕ ਮੱਝ ਦੀ ਧਾਰ ਰਹਿੰਦੀ ਆ, ਉਹ ਲੇਟ ਮਿਲਦੀ ਹੈਗੀ। ਸਰਦਾਰ ਜੀ ਪਏ ਨੇ ਹਜੇ ਹਨਾ, ਵੇਲੇ ਕੁ ਵੇਲੇ ਆਉਂਦੇ ਨੇ, ਵੇਲੇ ਕੁ ਵੇਲੇ ਫਿਰ ਉੱਠਦੇ ਨੇ। ਠੀਕ ਹੈ ਜੀ, ਤੜਕਾ ਭੁੱਜ ਰਿਹਾ ਇੱਧਰ ਆਪਣਾ। ਤੇ ਇੱਧਰ ਮਧਾਣੀ ਲਾਈ ਹੋਈ ਆ। ਲਾਈਟਾਂ ਬੰਦ ਕਰਾਂ, ਹੁਣ ਤਾਂ ਦਿਨ ਬਹੁਤ ਚੜ੍ਹ ਗਿਆ। ਹੁਣ ਤਾਂ ਦਿਨ ਨਾ ਸਵੇਰੇ ਸੁਨੇਹੀ ਚੜ੍ਹ ਜਾਂਦਾ ਗਾ। ਤੇ ਲਾਈਟਾਂ ਕਰ ਦਿੰਦੇ ਆਪਾਂ ਬੰਦ ਆਪਣੀਆਂ। ਦੇਖਾਂ ਆ ਗਿਆ ਕਿ ਉਹਨਾਂ ਨਾ ਥੋੜਾ ਜਿਹਾ ਟਾਈਮ ਮਤਾਈ ਤੇ ਇੱਕ ਅੱਧਾ ਗੇੜਾ ਹੋਰ ਆ ਜੂਗਾ ਇਸ ਤਰ੍ਹਾਂ। ਮੇਰੇ ਹਜੇ ਕੰਮ ਨਹੀਂ ਨਿਬੜੇ, ਹਜੇ ਅਸੀਂ ਰੋਟੀ ਬਣਾਉਣੀ ਆ। ਪਰ ਅੱਜ ਦਾਲ ਸਾ ਦਾਲ ਤੇ ਚਾਹ ਮੇਰੇ ਕੰਨਿਓ ਜਾਊਗੀ। ਹਜੇ ਅਸੀਂ ਤਿੰਨੇ ਮਾਵਾਂ ਧੀਆਂ ਰੋਟੀ ਬਣਾਉਣੀ ਆ। ਜਿਹੜਾ ਟਾਈਮ ਹੈ ਸਾਢੇ ਅੱਠ ਹੋ ਗਏ, ਸਾਢੇ ਅੱਠ ਹੋ ਗਏ ਸੁਖਮਨ ਹਨਾ, ਪੌਣੇ ਨੌ।
ਪੌਣੇ ਨੌ।
ਇਹ ਟਿਊਸ਼ਨ ਤੋਂ ਵੀ ਆ ਗਈਆਂ, ਪੌਣੇ ਨੌ ਹੋ ਗਏ। ਤੇ ਪਰ ਕੱਪੜੇ ਕੁੱਪੜੇ ਧੋ ਤੇ ਬਾਥਰੂਮ ਸਾਫ਼ ਕਰਤੇ, ਬਸ ਇੰਨੀ ਕੁ ਸਫਾਈ ਰਹਿੰਦੀ ਆ ਕਰਨ ਵਾਲੀ। ਤੇ ਆਪਾਂ ਪਹਿਲਾਂ ਚਾਰ ਪਾਤਾ ਇਹਨਾਂ ਦੇ ਆਉਂਦਿਆਂ ਨੂੰ, ਮੈਂ ਮੱਝ ਇੱਕ ਰਹਿੰਦੀ ਨਵਾਉਣ ਵਾਲੀ, ਤੇ ਹੁਣ ਮੈਂ ਕੁੰਡੀਆਂ 'ਚ ਹਰਾ ਹਰਾ ਰਲਾ ਲਾਂ ਬਸ। ਤਿੰਨੇ ਮਾਮਾ ਧੀ ਰੋਟੀ ਆ। ਖੇਤ ਮੈਂ ਦਾਲ ਪਾਣੀ ਦੀਆਂ ਕੇਨੀਆਂ ਤੋੜ ਦਿੱਤੀਆਂ ਸਾਰੀਆਂ, ਜੋ ਵੀ ਤੋਰਨੀ ਅਸੀਂ। ਦਸ ਵਾਲੀ ਚਾਹ ਤੋਰਨੀ, ਉਦੋਂ ਨੂੰ ਰੋਟੀ ਪਕਾ ਕੇ ਖਾ ਲਾਂਗੇ। ਤੇ ਚਾਰ ਦੇ ਵਿੱਚ ਹੁਣ ਹਰਾ ਹੈਗਾ ਮੱਕੀ, ਮੱਕੀ ਰਲਾ ਦਾਨੇ ਹੁੰਦੇ ਹੈਗੇ। ਇਹ ਰਾ ਕੱਲ੍ਹ ਵਾਲਾ ਪਿਆ ਸੀ ਟੋਕਾ ਜਿਹਾ, ਮੈਂ ਉਹ ਰਲਾਇਆ ਹੈਗਾ। ਬਸ ਕੱਲ੍ਹ ਨੂੰ ਲੱਗ ਜੂ ਜੀਰੀ ਆਪਣੀ। ਅੱਜ ਦਾ ਦਿਨ, ਕੱਲ੍ਹ ਦਾ ਦਿਨ ਕੰਮ ਜ਼ਿਆਦਾ ਹੈਗਾ, ਫਿਰ ਆਪਣੀ ਥੋੜ੍ਹਾ ਜਿਹਾ ਕੰਮ ਦੀ ਫੜਤ ਪੈ ਜੂਗੀ, ਫਿਰ ਲਾਵਾਂਗੇ ਵੀਹ ਦਿਨਾਂ ਨੂੰ ਮਹੀਨੇ ਨੂੰ ਜੀਰੀ। ਜਿਹੜੀ ਰਹਿ ਗਈ ਨਾ ਬੂਥਾ ਮਾਰ ਮਾਰ ਨਾ ਸਾਰੀ ਥੱਲੇ ਡੋਲ ਦਿੰਦੇ ਨੇ ਕੱਖ। ਇਹਨਾਂ ਨੂੰ ਕਵੇਲਾ ਹੋ ਜਾਣਾ ਜਿੱਦਾਂ, ਫਿਰ ਇਹਨਾਂ ਨੂੰ ਐ ਹੋ ਜਾਂਦਾ ਵੀ ਸਾਨੂੰ ਬੰਨਿਆ ਨਹੀਂ, ਫਿਰ ਕੱਖਾਂ ਤੇ ਜ਼ੋਰ ਹੋ ਜਾਂਦਾ। ਪਹਿਲਾਂ ਧੁੱਪ ਸੀ ਇੱਧਰ ਬਾਹਰਲੇ ਸਾਈਡ 'ਚ, ਮੈਂ ਕੁੱਲੀ ਚਾਰ ਪਾ ਕੇ ਫਿਰ ਬਾਅਦ 'ਚ ਮੱਝਾਂ ਨਵਾਈਆਂ ਨੇ। ਫਿਰ ਜਦੋਂ ਮੱਝਾਂ ਨਵਾਉਣ ਲੱਗੀ ਤਾਂ ਜਿਹੜੇ ਖੇਤ 'ਚ ਪੌਰ ਸਿੱਟੀ ਸੀ ਕੱਲ੍ਹ ਝੁੰਮਤੀ ਸੀ, ਉਹ ਕੱਢਣ ਆ ਗਏ। ਫਿਰ ਮੈਂ ਇੰਨੇ ਚਿਰ 'ਚ ਕੱਪੜਿਆਂ ਦਾ ਪਾਣੀ ਕੱਢਤਾ, ਕੱਪੜੇ ਧੋਤੇ ਪਏ ਸੀ, ਮੈਂ ਸਵੇਰੇ ਹੀ ਪਾਤੀ ਸੀ ਮਸ਼ੀਨ 'ਚ ਕੱਪੜੇ। ਹਾਏ ਹਾਏ, ਸਾਹ ਨਾਲ ਸਾਹ ਨਹੀਂ ਰਲਦਾ, ਇੱਕ ਗਰਮੀ ਹੈ ਤੇ ਦਾਣਾ ਵੀ ਪਾਈ ਦੇਵਾਂ ਕਿ ਮੇਰਾ ਗੋਹੇ ਵਾਲਾ ਹੱਥ ਜਾਂਦਾ। ਭੈਣਾਂ ਨੇ ਕਮੈਂਟ ਕਰਦੀਆਂ ਨੇ ਵੀ ਤੁਸੀਂ ਫੀਡ ਭਿਉਂ ਕੇ ਭਿਉਂ ਪਾਉਣੇ ਹੋ। ਨਾ ਜੀ, ਫੀਡ ਭਿਉਂ ਕੇ ਨਹੀਂ ਪਾਉਂਦੇ, ਬਸ ਚਾਰ ਤੇ ਚਾਰ ਤੇ ਬਸ ਐਂ ਫੀਡ ਪਾ ਦਿੱਤੀ ਆ। ਤੇ ਕੁਛ ਪਾਣੀ ਪਿਆ ਕੇ ਪਾ ਦੂੰ ਇੱਕ ਥਾਲ, ਇੱਕ ਇੱਕ ਥਾਲ ਮੈਂ ਧਾਰ ਵੇਲ ਪਾ ਦੂੰਗੀ ਹੁਣ ਦੁੱਧ ਵਾਲੀ ਨੂੰ ਇੱਕ ਥਾਲ ਹੁਣ ਪਾਤਾ। ਤੇ ਆਪਣੀ ਝੋਟੀਆਂ ਨੇ ਸੂਣ ਵਾਲੀਆਂ, ਆ ਇਸ ਤਰ੍ਹਾਂ ਹੀ ਹੁਣ ਇਹਨਾਂ ਨੂੰ ਪਾਉਣੇ ਹੁੰਦੇ ਨੇ। ਮਾਂਜਾ ਮਾਰ ਕੇ ਹੁਣ ਉਹੀ ਗੱਲ ਆ, ਹੁਣ ਤਾਂ ਜਦੋਂ ਐ ਹੋ ਜਾਂਦਾ ਧੁੱਪ ਚੜ੍ਹਨ ਤੋਂ ਪਹਿਲਾਂ ਪਹਿਲਾਂ ਖੇਤ ਰੋਟੀ ਵਗ ਜੇ ਮੱਝਾਂ ਸਾਂਭੀਆਂ ਜਾਣ। ਆਹ ਉੱਤੋਂ ਉੱਤੋਂ ਕੱਖ ਆਪਾਂ ਇਸ ਤਰ੍ਹਾਂ ਨਾਲ ਲਾ ਦੇਣਾ, ਫਿਰ ਚੰਗੀ ਤਰ੍ਹਾਂ ਮਾਂਜਾ ਮਾਰ। ਇਹਦਾ ਤਿੰਨ ਚਾਰ ਦਿਨਾਂ ਦੇ ਕੱਖ ਨਾ ਰੇੜਾ ਭਰ ਕੇ ਖੜਾਇਆ ਪਿਆ ਸੀ। ਰੋਜ਼ ਜਿੰਨੇ ਕੁ ਜ਼ਰੂਰਤ ਹੁੰਦੀ ਆ ਉਹਨੇ ਕਰ ਲੈਣਾ, ਕਿਉਂਕਿ ਚਾਰ ਆ ਹਜੇ, ਚਾਰ ਨਾਲ ਫਿਰ ਥੋੜ੍ਹਾ ਜਿਹਾ ਟੋਕਾ ਕਰ ਲੈਣਾ। ਤੇ ਬਸ ਹਫ਼ਤੇ ਕੁ ਦਾ ਰਹਿ ਗਿਆ ਚਾਰ। ਆ ਕੱਟੀ ਨੇ ਪਹਿਲਾਂ ਇੰਨੀ ਫੀਡ ਡੋਲਤੀ, ਬੱਠਲ ਤੇ ਲੱਗ ਗਈ ਫੀਡ ਵਾਲੇ ਤੇ।
ਇਹ ਤੇ ਹਵਾ ਲੱਗ ਜੂਗੀ, ਕਿਉਂਕਿ ਪਿਛਲੇ ਪਹਿਰ ਕੱਖ ਪਾਉਣੇ ਬਹੁਤ ਔਖੇ ਹੋ ਜਾਂਦੇ ਨੇ, ਧੁੱਪ ਜ਼ਿਆਦਾ ਹੋ ਜਾਂਦੀ ਹੈ, ਚਾਰਾ ਟੋਏ 'ਚ ਬਹੁਤ ਔਖਾ ਗਾ ਵੜਨਾ ਨਿਕਲਣਾ, ਇੱਕ ਧੁੱਪ ਜ਼ਿਆਦਾ ਹੋ ਜਾਂਦੀ ਹੈ। ਹਜੇ ਰੋਟੀ ਬਣਾ ਕੇ ਖਾਣੀ ਹੈ, ਭੁੱਖ ਇੰਨੀ ਲੱਗੀ ਪਈ ਆ। ਅੱਜ ਪੌਣੇ ਚਾਰ ਉੱਠੀ ਸੀ, ਤਾਂ ਵੀ ਐਂ ਲੱਗਦਾ ਹੋਰ ਸੁਣਿਆ ਉੱਠ ਖੜ ਕੇ ਵਧੀਆ ਰਹਿੰਦੀ। ਆਪਾਂ ਪੰਜ ਚਾਰ ਮਿੰਟਾਂ ਦਾ ਲਾਲਚ ਕਰ ਲੈਂਦੇ ਪੈਣ ਦਾ, ਫਿਰ ਉਹੀ ਇੱਧਰ ਪਤਾ ਲੱਗਦਾ ਧੁੱਪੇ ਕੰਮ ਕਰਨ ਦਾ। ਸਵੇਰੇ ਸਵੇਰੇ ਕੰਮ ਵੀ ਬਹੁਤ ਨਿਬੜਦਾ, ਐ ਹੁੰਦਾ ਵੀ ਨੇਰੇ ਨੇਰੇ ਆ ਵੀ ਕਰ ਲਿਆ, ਆਹ ਵੀ ਕਰ ਲਿਆ, ਆਹ ਵੀ ਕਰ ਲਿਆ। ਚਲੋ ਜੀ, ਮੈਂ ਢੇਰੀ ਪਾ ਕੇ ਸਿੱਟਿਆ, ਮੈਂ ਆਸਾ ਹੀ ਇੱਧਰ ਤੇ ਮਾਂਜਾ ਮਾਰਿਆ ਹੋਇਆ ਫਿਰ ਮੇਰੇ। ਲੋ ਜੀ, ਆਪਾਂ ਉਧਰੋਂ ਨਿਬੇੜਿਆ ਏ, ਸਾਬਣ ਸੁਬਣ ਨਾਲ ਚੰਗੀ ਤਰ੍ਹਾਂ ਹੱਥ ਪੈਰ ਧੋਏ ਏ। ਤੇ ਨੇ ਇੱਧਰ ਸਵੇਰੇ ਮੈਂ ਜਿਹੜੀ ਮੱਖਣੀ ਬਣਾਈ ਸੀਗੀ, ਉਹ ਗਰਮ ਹੋ ਜੂ ਮੇਰੇ ਰੋਟੀ ਬਣਾਉਂਦੇ ਬਣਾਉਂਦੇ, ਕਿਉਂਕਿ ਮੱਖਣੀ ਵਾਲੇ ਹੱਥ ਨੇ, ਮੈਂ ਇਸ ਤਰ੍ਹਾਂ ਆਟੇ ਤੇ ਮੁੱਕੀ ਦੇ ਲੂੰ ਮੱਖਣੀ ਵਾਲੇ ਹੱਥਾਂ ਨਾਲ ਹੀ। ਤੇ ਜਾ ਗੁਰਮਨ ਪੜੇਥਣ ਵਾਲੀ ਹੋਰ ਚੱਕ ਕੇ ਲਿਆ।
ਲਿਆਉਣੀ।
ਤੇ ਮੈਂ ਰੋਟੀ ਵਾਲਾ ਡੱਬਾ ਪਾਉਣਾ ਕਿੱਥੇ ਦੂਜਾ, ਉਹ ਚ ਜਾਲੀ ਚ ਪਈ ਆ ਦਾਲ, ਬੋਚ ਕੇ ਪਾ ਲਿਓ ਚੰਗਾ। ਮੱਖਣੀ ਪਾਉਂਗ ਆਹੋ ਗਰਮ।
ਗਰਮ ਹੈ।
ਤੇ ਖੇਤ ਪਾਈ ਤੇ ਜਿਹੜੀ ਬਚ ਗਈ ਉਹ ਕੱਢਤੀ, ਹੱਥ ਨੂੰ ਵੀ ਉਸ ਨਾਲ ਹੀ ਸਰ ਜੂਗਾ। ਇੱਧਰ ਨੂੰ ਡੰਡੀ ਕਰਾਂ। ਲਿਆ ਗੁਰਮਨ ਛੇਤੀ, ਨੌ ਵੱਜ ਗਏ ਰੋਟੀ ਨੂੰ। ਤਿੰਨਾਂ ਮਾਮਾ ਧੀ ਆਉਂਦੇ, ਦਸ ਰੋਟੀਆਂ ਸਾਨੂੰ ਮੁੱਕਦੀਆਂ ਨੇ। ਖੇਤ ਉਧਰੋਂ ਲੱਗ ਜੂਗੀ। ਸਾਰਾ ਸਮਾਨ ਤੋਰਿਆ ਪਹਿਲਾਂ ਖੇਤ, ਚਾਰ, ਦਾਲ, ਚਾਹ। ਮਹਾਰਾਜ ਸਤਿਗੁਰ ਸੱਚੇ ਪਾਤਸ਼ਾਹ ਵਾਹਿਗੁਰੂ ਜੀ। ਪਾ ਲੈ ਜੇ ਦਾਲ ਆ ਪਿਆ ਜਾਲੀ ਚ ਹੈ,
ਡੱਬਾ ਹੈਗਾ ਉਹਦੇ ਚ? ਡੱਬਾ।
ਡੱਬਾ ਹੈਗਾ। ਹਾਂ, ਬਸ ਖਾ ਲਓ ਰੋਟੀ। ਮੈਂ ਤਾਂ ਉਨੀ ਕੀ ਪਕਾਉਂ, ਫਿਰ ਬਾਹਲੀਆਂ ਕਰਨੀਆਂ ਵੀ ਕੀ ਦੇਂਗੀ। ਹੁਣ ਤਾਂ ਦੁਪਹਿਰੇ ਕਿਹੜੀ ਖਾਵਾਂਗੇ, ਦਸ ਵੱਜ ਜਾਣਗੇ ਖਾਣ ਨੂੰ।
ਕੀ ਬਣਾਵਾਂਗੇ ਦੁਪਹਿਰੇ?
ਦੁਪਹਿਰੇ ਕੀ ਬਣਾਉਣਾ ਸੀ?
ਨਾ ਮੈਂ ਜਿਹੜੀ ਤੁਸੀਂ ਕਹਿੰਦੇ ਕੀ ਖਾਣਾ?
ਬਸ ਦੋ ਦੋ ਖਾ- ਹੁਣੀ ਪਕਾ ਲੂੰ ਦੋ ਦੋ। ਮੈਂ ਤਾਂ ਹੰਬੀ ਪਈਆਂ, ਲੱਤਾਂ ਖੜ ਗਈਆਂ। ਇੱਕ ਮੇਰੀ ਦਵਾਈ ਰਾਤ ਨੂੰ ਮੈਂ ਲੈਣੀ ਭੁੱਲ ਗਈ, ਦਵਾਈ ਦੀ ਗੱਡੀ ਚੱਲਦੀ ਹੈ।
ਨੇ ਆਪਣਾ ਇੱਥੇ ਰੋਟੀ ਬਣਾਉਂਦੇ ਬਣਾਉਂਦੇ ਘਿਓ ਬਣ ਜੂਗਾ, ਨੇ ਰੋਟੀ ਬਣਾ ਲਾਂਗੇ। ਤੇ ਦਾਲ ਤੋਂ ਬਾਅਦ ਹਾਰੇ 'ਚ ਸੇਕ ਪਿਆ ਸੀ, ਮੈਂ ਚਾਹ ਵਾਲੇ ਪਤੀਲੇ, ਚਾਹ ਵਾਲਾ ਪਾਣੀ ਪਤੀਲਾ ਭਰ ਕੇ ਹਾਰੇ 'ਚ ਧਰਤਾ, ਫਿਰ ਵਾਲ ਕੇ ਦੁੱਧ ਇੱਥੇ ਪਾ ਦਿੰਦੀ। ਇਸ ਤਰ੍ਹਾਂ ਬਿਉਂਤ ਨਾਲ ਕੰਮ ਕਰਨੇ ਪੈਂਦੇ ਨੇ ਜਦੋਂ ਲੇਬਰ ਹੋ ਜਾਂਦੀ ਹੈ ਵੱਧ। ਦੂਜੀ ਕੜਛੀ ਇੱਕ ਤਾਂ ਖੇਤ ਵਾਸਤੇ, ਇੱਕ ਤੇਰੇ ਕੋਲ ਹੈ, ਦੂਸਰੀ ਕੜਛੀ ਇੱਕ ਹੋਰ ਸੀਗੀ।
ਇੱਥੇ ਹੀ ਹੁੰਦੀਆਂ ਟੰਗੀਆਂ।
ਹੈਂ, ਮੈਂ ਤੜਕੇ ਮਾਂਜ ਕੇ ਧਰੀਆਂ ਨੇ ਦੋਨੇ ਤਿੰਨੇ। ਉਹ ਪਈ ਉਹ ਤਾਂ ਹੁਣ ਤਾਂ ਮੈਂ ਭਾਂਡੇ ਭੁੰਡੇ ਸਾਰੇ ਮਾਂਜੇ ਪਏ ਨੇ, ਰੋਟੀ ਵਾਲੀ ਹੋਣਗੇ ਸਾਡੇ ਤਿੰਨਾਂ ਮਾਂ ਮੱਤੀਆਂ ਵਾਲੇ। ਕੈਨੀ ਬੋਚ ਕੇ ਕੱਢ ਲਿਆਈ, ਦੁੱਧ ਵਾਲਾ ਪਿਆ ਫਰਿੱਜ 'ਚ ਬੋਚ ਕੇ, ਦੁੱਧ 'ਚ ਨਾ ਸਿੱਟਾ ਪੈ ਜੇ ਲੱਸੀ ਦਾ। ਇੱਥੇ ਮੈਂ ਕੜਛੀ ਨਾਲ ਘਿਓ ਲਿਆ ਲੂੰਗੀ, ਨੇ ਰੋਟੀ ਬਣਾ ਲੂੰਗੀ, ਇਹ ਖਾ ਲੈਣਗੀਆਂ। ਇਹ ਐਡੀ ਦੂਰੋਂ ਟਿਊਸ਼ਨ ਲਾ ਕੇ ਵੀ ਆ ਗਈ, ਹੁਣ ਇੱਥੇ ਰੋਟੀ ਨਹੀਂ ਲੱਗਿਆ ਗਿਆ। ਹਾਏ, ਹੋ ਗਰਮ ਵਾਲੀ ਹੈ, ਗਰਮ ਨਹੀਂ ਹੋਇਆ ਤਵਾ ਠੰਡੇ ਤੇ ਪੈ ਗਈ ਹੁਣ, ਜਦੋਂ ਕਾਲੀ ਹੋ ਜਾਈ ਹੁੰਦਾ ਹੁੰਦਾ। ਜ਼ਮੀਨ ਹੀ ਹਵਾ ਚੱਲਦੀ ਜ਼ਮੀਨ ਵੀ
ਬਹੁਤ ਚੱਲਦੀ ਆ।
ਹਾਂ
ਬਹੁਤ ਚੱਲਦੀ ਆ ਹਵਾ।
ਪਤਾ ਨਹੀਂ ਆਪਾਂ ਤੇ ਲੱਗ ਲੋ ਕੱਚੇ ਵਿਹੜੇ ਤਾਂ ਲੱਗਦੀ ਆ, ਚੱਲਦੀ ਆ।
ਘਰੇ ਲੱਗਦਾ ਹੋਈ। ਹਵਾ ਤਾਂ ਬਹੁਤ ਚੱਲਦੀ ਆ।
ਕੱਪੜੇ ਹੱਲੀ ਜਾਂਦੇ ਨੇ, ਕੱਪੜੇ ਕੁੱਪੜੇ ਮੈਂ ਧੋ ਦਿੱਤੇ ਨੇ, ਬਸ ਹੁਣ ਖਾ ਕੇ ਲਾ ਲਾਂਗੇ।
ਪਾਣੀ ਨਾ ਪਾ ਦਾਂ, ਪਾਣੀ ਸਮਝ ਨਹੀਂ।
ਨਾ ਹਲਿਆ ਲਾ ਭੈਣੇ, ਪਾਣੀ ਪਾਉਣ ਨੂੰ ਕੀ ਹੈਗਾ, ਤਿੰਨ ਤਾਂ ਜਾਣੇ ਆਪਾਂ, ਇਹੀ ਵਾਧੂ।
ਮੈਂ ਨੀ ਕਰੂੰ ਪਾਣੀ ਪੂਣੀ ਵਾਲੀ ਪੀਂਦੀ ਹੈਗੀ।
ਭਰ ਲੋ ਕੱਪ ਵੱਡੇ ਵੱਡੇ, ਫਿਰ ਦੁਬਾਰੇ ਦੁਬਾਰੇ ਪਵਾਉਣ ਨਾਲ। ਖੱਟੀ ਲੱਸੀ ਤਾਂ ਪੀਤੀ ਜਾਂਦੀ ਹੈ ਅੱਜ ਕੱਲ੍ਹ, ਤਾਂ ਖੱਟੀ ਲੱਸੀ ਬਿਨਾਂ ਰੋਟੀ ਵੀ ਨਹੀਂ ਸਵਾਦ ਲੱਗਦੀ ਹੈਗੀ। ਵਾਹਿਗੁਰੂ। ਇਹ ਨਾ ਰੋਟੀ ਤਾਂ ਉਹਦੀ ਚੀੜੀ ਹੋ ਗਈ, ਫੁੱਲ ਗਈ ਤਾਂ। ਪੋਣਾ ਲਿਆ ਕੇ ਦੇ ਗੁਰਮਨ, ਕਿਹਾ ਸੀ ਪੋਣਾ ਲਿਆਉਣ ਨੂੰ। ਚਲੋ ਜੀ ਆਪਾਂ ਰੋਟੀ ਬਣਾ ਲਈਏ, ਫਿਰ ਮਿਲਦੇ ਆਂ। ਇੱਧਰ ਦੇਖ ਕੇ ਕਿਉਂ ਨਾ ਡੁੱਲ ਜੇ। ਲੋ ਜੀ ਆਪਾਂ ਰੋਟੀ ਖਾ ਲਈ, ਭਾਂਡੇ ਮਾਂਜ ਲਏ, ਇੱਧਰ ਦਸ ਵਾਲੀ ਚਾਹ ਧਰ ਲਈ ਹੈ ਤੇ ਭਾਂਡੇ ਸਾਂਭ ਕੇ ਆਪਾਂ ਘਿਓ ਘੂ ਪਾਉਣੇ ਆ, ਸਮਾਨ ਚਾਹ ਚੂ ਕਰਦੇ ਆ ਖੇਤ ਵਾਲਿਆਂ ਦੀ। ਸਾਡਾ ਤਾਂ ਨਾ ਇੱਕ ਡੋਲੂ ਦਾ ਸਾਡਾ ਪਰ ਗਮਾਚ ਗਿਆ, ਤੇ ਇੱਕ ਐਡੀ ਵੱਡੀ ਕੈਨੀ ਤੀ, ਇਹ ਚ ਤਿੰਨ ਕਿੱਲੋ ਵਾਲੀ, ਪੰਜ ਕਿੱਲੋ ਵਾਲੀ, ਉਹ ਫੁੱਟ ਗਈ। ਇੱਕ ਜਿਹੜਾ ਪੰਜ ਕਿੱਲੋ ਵਾਲਾ ਡੋਲੂ ਤੀ, ਉਹਦਾ ਕੁੰਡਾ ਟੁੱਟ ਗਿਆ। ਤੇ ਇਹ 'ਚ ਮੈਂ ਕੱਲ ਕੜਾਹੀ ਪਾ ਕੇ ਦੇਤੀ, ਇਹਦਾ ਢੱਕਣ ਖੋਇਆ ਏ ਖੇਤ। ਜਦੋਂ ਖੇਤ ਲੈ ਕੇ ਗਏ ਆਪਣੀ ਕੜਾਹੀ, ਨਾਲੇ ਨਾਲੇ ਦੀ ਪਟੜੀ ਜਾਂਦੀ ਆ ਆਪਣੇ ਖੇਤ ਨੂੰ, ਨਾਲੇ ਤੇ ਜਦੋਂ ਲੰਘੇ ਉਹ ਤੇ ਉਖਲੀ ਆ ਗਈ ਬੁੜਕ ਕੇ, ਕੇਨੀ ਦਾ ਢੱਕਣ ਖੁੱਲ ਕੇ ਨਾਲੇ ਚ ਡਿੱਗ ਪਿਆ, ਗੰਦੇ ਨਾਲੇ 'ਚ। ਇਹ ਤਾਂ ਹੁਣ ਢਾਉਂਦਾ ਨਹੀਂ, ਨਾ ਹੀ ਢਾਵੇ, ਨਾ ਹੀ ਹੁਣ ਗੰਦੇ ਨਾਲੇ 'ਚ ਭਲਿਆ ਜਾਵੇ। ਤੇ ਹੁਣ ਜਿੱਦੇ ਗਏ ਸ਼ਹਿਰ ਦੋ ਤਿੰਨ ਕੇਨੀਆਂ ਲਿਆਵਾਂਗੇ। ਐਂ ਸਾਡੇ ਭਾਂਡੇ ਖੋਏ ਜਾਂਦੇ ਨੇ ਵੱਧ। ਜਦੋਂ ਹੁਣ ਲੇਬਰ ਆਉਂਦੀ ਆ ਖੇਤ, ਉਦੋਂ ਭਾਂਡੇ ਦਿੰਦੇ ਆ। ਜਿੱਥੇ ਲੇਬਰ ਵਾਲੇ ਪਾਣੀ ਪੀਂਦੇ ਨੇ ਉੱਥੇ ਗਲਾਸ ਛੱਡ ਦਿੰਦੇ ਨੇ, ਉੱਥੇ ਕੌਲੀ ਛੱਡ ਦਿੰਦੇ ਨੇ, ਉੱਥੇ ਕੌਲਾ ਛੱਡ ਦਿੰਦੇ ਨੇ, ਬਹੁਤ ਭਾਂਡੇ ਖੋਏ ਜਾਂਦੇ ਨੇ। ਇੱਥੇ ਧਰ ਦੇਣਾ ਚੱਕ ਲਾ ਮੇਰਾ ਨਾ। ਹੁਣ ਆਪਾਂ ਸਾਂਭਦੇ ਹਾਂ ਜੀ ਘਿਓ। ਚਾਹ ਗੁੜ ਪਾਵਾਂ ਪਹਿਲਾਂ ਹਨਾ। ਪਾਣੀ ਮੈਂ ਉਹ ਹਾਰੇ ਚ ਧਰਤਾ, ਪਤੀਲਾ ਤੱਤਾ ਹੋ ਗਿਆ। ਅੱਧਾ ਗੁੜ, ਅੱਧੀ ਖੰਡ, ਫਿਰ ਨਾ ਛੇਤੀ ਬਣ ਜਾਂਦੀ ਹੈ ਗਰਮ ਪਾਣੀ ਨਾਲ ਚਾਹ। ਔਰ ਸੇਕ ਦੀ ਬਹੁਤ ਪਿਆਸੀ ਹੈ, ਰੀਝਾ ਰੀਝਾ ਹੋਇਆ ਪਿਆ ਪਾਣੀ। ਮਿੱਠਾ ਦੇਖ ਕੇ ਫਿਰ ਬਾਅਦ ਪੀਤਾ ਨਹੀਂ ਜਾਂਦਾ। ਉਹ ਤਾਂ ਬਾਅਦ ਚ ਤੇਜ਼ ਹੀ ਪੀਂਦੇ ਨੇ, ਜੇ ਮਾੜਾ ਜਿਹਾ ਮਿੱਠਾ ਘੱਟ ਜੇ ਕਹਿੰਦੇ ਨੇ ਕਈ ਭਾਈ ਫੇਰ ਵਾਲੀ ਚਾਹ 'ਚ ਮਾੜਾ ਜਿਹਾ ਮਿੱਠਾ ਤੇਜ਼ ਪਾ ਲਿਓ, ਪੱਤੀ ਬਾਹਲੀ ਤੇਜ਼ ਆਪਣੀ। ਲੋ ਜੀ, ਇੱਥੇ ਨੇ ਚਾਹ ਬਣ ਜੂ, ਨੇ ਆਪਾਂ ਸਾਂਭ ਲਾਂਗੇ ਆਪਣਾ। ਦੂਸਰੀ ਪੂਣਨੀ ਪਤਾ ਨੀ ਕਿੱਥੇ ਪੂਣਨੀ
ਇਹ ਡੱਬੇ ਕਿੱਥੋਂ ਆਏ ਨੇ?
ਹੈ।
ਡੱਬੇ ਕਿੱਥੋਂ ਆਏ ਨੇ? ਆਹ?
ਡੱਬੇ ਹੀ ਲੈ ਲੈਣੀ ਹੁੰਦੀ ਆ ਮੈਂ ਤਾਂ ਲਿਹਾਜ਼ਾਂ ਲਿਹਾਜ਼ਾਂ ਚੋਂ। ਮੇਰੀਆਂ ਭੈਣਾਂ ਆਂਡਣਾ ਮਾਂਡਣਾ ਤੋਂ ਹੀ ਲੈ ਲੈਣੀ ਹੁੰਦੀ। ਇਹ ਨਾ ਠੰਡਾ ਹੋ ਗਿਆ ਹੁਣ ਘਿਓ। ਜੇ ਆਪਾਂ ਗਰਮ ਘਿਓ ਐਂ ਪੂਣ ਲਾਣੇ ਆ, ਫਿਰ ਆਪਾਂ ਨੂੰ ਨਾ ਉਹ ਹੋ ਜਾਂਦਾ। ਅੱਜ ਥੱਲੇ ਲੱਗ ਗਿਆ ਉਰੋਂ ਮੈਨੂੰ ਮਾੜਾ ਜਿਹਾ। ਹੁਣ ਇਹ ਥੱਲੋਂ ਮਸਾਂ ਭਾਂਡਾ ਲਹੂਗਾ। ਕਿਲੋ ਵਾਲਾ ਡੱਬਾ ਭਰ ਗਿਆ। ਇੱਕ ਕਿਲੋ ਘਿਓ ਬਣ ਗਿਆ ਛੇ ਦਿਨਾਂ 'ਚ। ਹਜੇ ਵੀ ਤੱਤਾ ਪਿਆ ਸੁੱਖ ਨੂੰ, ਅੱਧਾ ਘੰਟਾ ਹੋ ਗਿਆ ਬਣੇ ਨੂੰ ਘਿਓ। ਆਹ ਆਪਾਂ ਨਾ ਹੇਠਲਾ ਘਿਓ ਨਹੀਂ ਪੁਣਦੇ ਹੈਗੇ, ਇਹ ਆਪਾਂ ਇਹ 'ਚ ਪੁਣਾਂਗੇ। ਆਪਾਂ ਰੋਟੀ ਘਰ ਦੀਆਂ ਰੋਟੀ ਟੁੱਕ ਚੋਪੜ ਲੈਣੇ ਆ ਜਾਂ ਆਪਾਂ ਪਾ ਪੂ ਲੈਂਦੇ ਹਾਂ। ਇਹ ਤਾਂ ਸਟੀਲ ਬੁਰਸ਼ ਨਾਲ ਬਿੰਦ ਚ ਮਾਂਜਿਆ ਜਾਊਗਾ। ਸਹੇਲੀ ਸਾਬਣ ਜਮਾ ਨਹੀਂ ਛੱਡਦੀ ਲਾਲ ਫਾਲ, ਇਹੋ ਜਿਹਾ ਸੋਹਣਾ ਚਮਕਾ ਦੂ ਭਾਂਡਾ। ਥੱਲੇ ਲੱਗਦੀ ਉਹ ਆ ਘਿਓ ਨਹੀਂ ਖਰਾਬ ਹੁੰਦਾ, ਇਉਂ ਗਰਮ ਹੋ ਜਾਂਦਾ। ਕੜਛੀ ਨਹੀਂ ਫੇਰੀ, ਮੈਂ ਰੋਟੀ ਲੱਗ ਗਈ ਨਾ, ਜੇ ਕੜਛੀ ਫੇਰੀ ਜਾਵੇ ਫਿਰ। ਇਹਨਾਂ ਨੂੰ ਭੁੱਖ ਲੱਗੀ ਹੋਈ ਸੀ, ਇਹ ਖਾਣ ਲੱਗ ਗਈਆਂ, ਮੈਂ ਰੋਟੀ ਲੱਗ ਗਈ, ਕੜਛੀ ਨਹੀਂ ਫੇਰੀ ਗਈ, ਤਾਂ ਕਰਕੇ ਲੱਗ ਜਾਂਦਾ ਥੱਲੇ।
ਤੇ ਜਿਹੜੀ ਹੁਣ ਆਪਣੀ ਕੜਾਹੀ ਆ, ਪਹਿਲਾਂ ਤਾਂ ਮੈਂ ਤੂੜੀ 'ਚ ਐ ਮਾਂਜ ਕੇ ਆਉਂ ਤੂੜੀ ਨਾਲ, ਕਿਉਂਕਿ ਜਿਹੜਾ ਘਿਓ ਦਾ ਅਸਰ ਮੱਝਾਂ 'ਚ ਜਾਊਗਾ ਦਾਣੇ ਵਾਲੇ 'ਚ। ਤੇ ਆ ਆਪਾਂ ਧਰ ਦਨੇ ਫਰਿੱਜ ਦੇ ਵਿੱਚ ਡੱਬੇ। ਚਲੋ ਜੀ, ਆਪਾਂ ਬਾਅਦ 'ਚ ਮਿਲਦੇ ਆਂ ਫਿਰ, ਨਹਾ ਧੋ ਕੇ ਮਿਲਾਂਗੇ। ਹੁਣ ਖੇਤ ਮਕੇਨੀ ਚਾਹ ਪਾ ਦਾਂ। ਲੋ ਜੀ, ਜਿਹੜਾ ਟਾਈਮ ਹੈ ਸਾਢੇ ਦਸ ਹੋ ਗਏ ਹੋਣਗੇ। ਕਾਹਦੀ ਲੇਬਰ, ਕਾਹਦੀ ਜੀਰੀ, ਹਾਲੋਂ ਬੇਹਾਲ ਹੋਏ ਪਿਆ, ਕੋਈ ਪਤਾ ਨਹੀਂ ਲੱਗਦਾ। ਸਾਢੇ ਦਸ ਹੋ ਗਏ ਤੇ ਚਾਹ ਪਾਣੀ ਖੇਤ ਵਗ ਗਿਆ ਹੈਗਾ। ਤੇ ਭੈਣ ਨੇ ਰਾਤ ਕਮੈਂਟ ਕੀਤਾ ਸੀਗਾ ਤੇ ਕਹਿੰਦੀ ਭੈਣੇ ਮੇਰਾ ਵੀ ਤੇਰੇ ਵਾਲੀ ਹਾਲ ਸੀਗਾ, ਕਹਿੰਦੀ ਮੇਰਾ ਵੀ ਤੇਰੇ ਵਾਲੇ ਹਾਲ ਸੀਗਾ, ਕਹਿੰਦੀ ਹੁਣ ਕੁੜੀਆਂ ਮੇਰੀਆਂ ਕੈਨੇਡਾ ਵਗ ਗਈਆਂ, ਕਹਿੰਦੀ ਕਹਿੰਦੀਆਂ ਨੇ ਤੁਹਾਨੂੰ ਹਨਾ ਘੁਮਾਵਾਂ ਫਿਰਾਵਾਂਗੇ। ਤੇ ਉਹੀ ਗੱਲ ਆ ਭੈਣੇ, ਕਹਿੰਦੇ ਹੁੰਦੇ ਨੇ ਬਾਰਾਂ ਸਾਲਾਂ ਬਾਅਦ ਤਾਂ ਰੱਬ ਰੂੜੀ ਦੀ ਵੀ ਸੁਣ ਲਾ, ਜਿਵੇਂ ਤੁਹਾਡੀ ਸੁਣ ਲੂੰਗਾ ਰੱਬ ਉਵੇਂ ਮੇਰੀ ਵੀ ਸੁਣ ਲੂਗਾ। ਜਦੋਂ ਸੁਖਮਨ ਹੋਰੀਆਂ ਬਾਹਰ ਵਗ ਗਈਆਂ, ਚੱਲ ਕੀ ਪਤਾ ਮੈਂ ਵੀ ਵਗ ਜਾ ਹਨਾ। ਤੇ ਵਾਹਿਗੁਰੂ ਕਿਰਪਾ ਕਰੇ ਸਾਰਿਆਂ ਲਈ, ਆਪਾਂ ਵਧੀਆ ਜਿਹੋ ਜਿਹਾ ਵੀ ਆਪਾਂ ਸੋਚਾਂਗੇ ਹਨਾ, ਉਹੋ ਜਿਹਾ ਆਪਣਾ ਬਣਦਾ ਗਾ। ਤੇ ਇੱਕ ਭੈਣ ਨੇ ਕਮੈਂਟ ਕੀਤਾ ਸੀ, ਕਹਿੰਦੀ ਦੀਦੀ ਮੇਰੇ ਭਤੀਜੇ ਦਾ ਨਾਮ ਬੋਲ ਦਿਓ, ਕੈਨੇਡਾ 'ਚ ਗਿਆ, ਕੈਨੇਡਾ ਗਿਆ ਹੋਇਆ ਗਾ ਕਬੀਰ ਸਿੰਘ ਗਿੱਲ। ਧੰਨਵਾਦ, ਵਾਹਿਗੁਰੂ ਤਰੱਕੀਆਂ ਬਖਸ਼ੇ ਉਹਨਾਂ ਨੂੰ ਹਨਾ, ਬੱਚਿਆਂ ਨੂੰ ਬਾਹਰ ਅੰਗ ਸੰਗ ਸਹਾਈ ਹੋਵੇ। ਤੇ ਬਹੁਤ ਵਧੀਆ ਭੈਣੇ, ਸਾਰਾ ਕੰਮ ਬਹੁਤ ਹੀ ਵਧੀਆ, ਬਹੁਤ ਮਿਹਨਤ ਕਰਦੇ ਹੋ, ਮਿਹਨਤ ਨਾਲ ਹੀ ਆ ਹਨਾ ਦੀਦੀ ਵੀ ਫਲ ਤਾਂ ਵਾਹਿਗੁਰੂ ਨੇ ਲਾਉਣਾ, ਮਿਹਨਤਾਂ ਤਾਂ ਆਪਾਂ ਨਹੀਂ ਕਰਨੀਆਂ ਨੇ, ਫਲ ਮਾਲਕ ਨੇ ਲਾਉਣਾ ਗਾ। ਚੱਲ ਤੁਰੇ ਫਿਰਦੇ ਇੰਨੇ ਸਹਾਰੇ ਨਾਲ ਹਨਾ ਵੀ ਸੌਖੇ ਤੁਰੇ ਫਿਰਦਿਆਂਗੇ। ਜੇ ਆਪਾਂ ਬਹੁਤ ਸਾਰੇ ਵਿੱਚ ਭੈਣ ਕਹਿ ਰਹੇ ਨੇ ਭੈਣ ਤੂੰ ਹੈਲਪਰ ਰੱਖ ਲੈ, ਹੈਲਪਰ ਦੇਖੋ ਜੀ, ਜੇ ਆਪਾਂ ਹੈਲਪਰ ਵੀ ਰੱਖਾਂਗੇ ਤੇ ਆਪਾਂ ਆਪਣੀ ਘਰ ਦਾ ਕਬੀਲਦਾਰੀ ਦਾ ਆਪਾਂ ਨੂੰ ਸਾਰਾ ਪਤਾ ਹੁੰਦਾ, ਆਪਾਂ ਹੈਲਪਰ ਰੱਖ ਵੀ ਲਈਏ ਹਨਾ, ਫਿਰ ਔਖਾ ਹੋ ਜਾਣਾ। ਚਲੋ ਜਦੋਂ ਹਜੇ ਡੰਗ ਲੈਂਦਾ ਸਮਾਂ ਵਧੀਆ ਤੁਰੇ, ਜਿੰਨਾ ਆਪਾਂ ਕੰਮ ਕਰਾਂਗੇ ਆਪਣਾ ਸਰੀਰ ਠੀਕ ਰਹੂਗਾ। ਤੇ ਹੈਲਪਰ ਵੀ ਜੀ ਹਨਾ ਆਪਦੇ ਆਮਦਨ ਦੇ ਹਿਸਾਬ ਨਾਲ ਰੱਖੇ ਜਾਂਦੇ ਨੇ, ਕੰਮ ਦੇ ਹਿਸਾਬ ਨਾਲ ਰੱਖੇ ਜਾਂਦੇ ਨੇ। ਚਲ ਕੰਮ ਆਪਾਂ ਔਖੇ ਸੌਖੇ ਹੋ ਹੀ ਜਾਂਦੇ ਨੇਗੇ, ਤੇ ਜਿਹੜਾ ਆਪਾਂ ਆਪਣੇ ਹੱਥੀਂ ਕਰ ਲਾਂਗੇ ਕੰਮ ਉਹਦੇ ਵਰਗੀ ਰੀਸ ਨਹੀਂ ਹੈਗੀ। ਬਾਕੀ ਤੁਹਾਨੂੰ ਪਤਾ ਹੀ ਆ ਹਨਾ, ਸਾਡੀ ਕਬੀਲਦਾਰੀ ਦਾ ਤੁਹਾਨੂੰ ਪਤਾ ਹੀ ਹੈਗਾ। ਤੇ ਬਾਕੀ ਆਪਾਂ ਕੰਮ ਹੁਣ ਕਰ ਲਏ ਨੇ, ਦੁਪਹਿਰ ਦੀ ਚਾਹ ਕਰਾਂਗੇ। ਕੱਪੜੇ ਮੈਂ ਲਾਹ ਕੇ ਧਰ ਦਿੱਤੇ ਨੇ ਕਿਉਂਕਿ ਗਰਮ ਬਹੁਤ ਜ਼ਿਆਦਾ ਨੇ, ਜਦੋਂ ਠੰਡੇ ਹੋ ਗਏ ਤੈਅ ਉਦੋਂ ਮਾਰੂ। ਹੁਣ ਕਿਰਾ ਮੈਂ ਨਹਾ ਕੇ ਆਉਣੀ, ਨਹਾ ਕੇ ਘੰਟਾ ਰੈਸਟ ਕਰਾਂਗੇ। ਨਹਾਉਂਦੇ ਨਹਾਉਂਦੇ ਗਿਆਰਾਂ ਵੱਜ ਜਾਣਗੇ, ਫਿਰ ਦੋ ਘੰਟੇ ਰੈਸਟ ਰੈਸਟ ਕਰਾਂਗੇ ਕਿਉਂਕਿ ਫਿਰ ਦੁਪਹਿਰ ਦਾ ਚਾਹ ਪਾਣੀ ਦਾ ਟਾਈਮ ਹੋ ਜਾਊਗਾ। ਤੇ ਦੇਖਦੇ ਹਾਂ, ਸੁਖਮਨ ਹੋਰੀਆਂ ਕਹਿੰਦੀਆਂ ਨੇ ਪਿਛਲੇ ਪਹਿਰ ਖੇਤ ਜਾਣ ਨੂੰ, ਕਹਿੰਦੀ ਮੰਮਾ ਖੇਤ ਜਾਵਾਂਗੇ, ਜਾ ਆਵਾਂਗੇ, ਚਾਹੇ ਸਕੂਟਰੀ ਤੇ ਵਗ ਜਾਈਏ। ਪਿਛਲੇ ਪਹਿਰ ਥੋੜ੍ਹੀ ਜਿਹੀ ਗਰਮੀ ਹੋ ਜਾਂਦੀ ਆ, ਹੁਣ ਗਿਆਰਾਂ ਵੱਜ ਜਾਂਦੇ ਨੇ ਕੰਮ ਨੂੰ ਇਹੋ ਜਿਹੇ ਵੇਲੇ, ਕਿਉਂਕਿ ਜੇ ਤਾਂ ਆਪਣਾ ਘਰ ਘਰ ਦਾ ਕੰਮ ਹੋਵੇ ਫਿਰ ਤਾਂ ਆਪਾਂ ਨੂੰ ਹਨਾ ਨੌ ਕੁ ਵਜੇ ਨੂੰ ਵੀ ਕੰਮ ਨਿਬੜ ਜਾਂਦੇ ਨੇ। ਹੁਣ ਲੇਬਰ ਦਾ ਕੰਮ ਆ, ਗਿਆਰਾਂ ਵੱਜ ਜਾਂਦੇ ਨੇ। ਕਾਹਦੀ ਲੇਬਰ, ਕਾਹਦਾ ਕੁਛ ਹੋਰ ਕੰਮ, ਬੁਰਾ ਹਾਲ ਹੋਇਆ ਪਿਆ ਕੰਮਾਂ ਦਾ ਸਾਰੇ ਕਾਸੇ ਦਾ। ਇੱਕ ਗਰਮੀ ਆ, ਇੱਕ ਕੰਮ ਬਹੁਤ ਹੋ ਜਾਂਦਾ ਹਨਾ। ਤੇ ਅੱਗੇ ਸਰਦਾਰ ਜੀ ਆ ਗਏ, ਜਮੀ ਦੋ ਦੋ ਜਮੀ ਪੁੱਠੇ ਤਵੇ ਵਰਗੇ ਹੋਏ ਪਏ ਨੇ, ਕਾਲੇ ਕਾਲੇ। ਕਹਿੰਦਾ ਮੈਨੂੰ ਐਂ ਲੱਗਦਾ ਵੀ ਸਾਰੇ ਕਾਲੇ ਹੋ ਗਏ। ਮੈਂ ਹੁਣ ਤੁਸੀਂ ਧੁੱਪੇ ਫਿਰਦੇ ਹੋ ਮੰਗਦੀ ਤੁਹਾਡੇ, ਅਸੀਂ ਧੁੱਪੇ ਤੁਰੀਆਂ ਫਿਰਦੇ ਹਾਂ ਹਨਾ। ਤੇ ਇਕੱਲੇ ਨਾਲ ਤਾਂ ਨਹੀਂ ਵੀ ਤੁਸੀਂ ਇਕੱਲੇ ਕੰਮ ਕਰਦੇ ਹੋ, ਵੀ ਤੁਸੀਂ ਕਿਹੜਾ ਇਕੱਲੇ ਕਰ ਕਰਦੇ ਹੋ ਹਨਾ, ਵੀ ਸਾਰਿਆਂ ਨੂੰ ਰਲ ਮਿਲ ਕੇ ਹੀ ਹੁੰਦਾ ਗਾ। ਕਹਿੰਦਾ ਮੈਨੂੰ ਤਾਂ ਐਂ ਵੀ ਮੈਂ ਧੁੱਪ 'ਚ ਤੁਰਿਆ ਫਿਰਦਾ, ਕਾਲੇ ਸਾਰੀ ਹੋ ਗਈ। ਤੇ ਓਨਾ ਹੀ ਕੰਮ ਘਰੇ ਹੋ ਜਾਂਦਾ ਜੀ, ਓਨਾ ਹੀ ਖੇਤ ਹੋ ਜਾਂਦਾ, ਬਹੁਤ ਕੰਮ ਹੋ ਜਾਂਦਾ ਗਾ। ਤੇ ਚਾਹ ਲੈ ਕੇ ਗਏ ਨੇ ਹੁਣ, ਤੇ ਹੁਣ ਦੁਪਹਿਰੇ ਆਉਣਗੇ ਤੇ ਫੇਰ ਲੈ ਕੇ ਜਾਣਗੇ ਦੋ ਵਜੇ ਚਾਹ। ਦੋ ਵਜੇ ਨੂੰ ਚਾਹ ਕਰਕੇ ਕੇਨੇ 'ਚ ਪਾ ਦੂੰਗੀ। ਤੇ ਹੁਣ ਆਪਾਂ ਨਹਾ ਕੇ ਕਰਦੇ ਹਾਂ ਜੀ ਰੈਸਟ, ਦੋ ਘੰਟੇ ਆਰਾਮ ਕਰ ਦਿਆਂਗੇ ਤੇ ਮਿਲਾਂਗੇ ਹੁਣ ਕੱਲ੍ਹ ਨੂੰ ਕਿਸੇ ਨਵੇਂ ਵਲੌਗ ਨਾਲ। ਜੇਕਰ ਮੇਰੇ ਚੈਨਲ ਤੇ ਪਹਿਲੀ ਵਾਰ ਹੋ ਜੀ, ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ। ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ। ਮਿਲਾਂਗੇ ਕੱਲ੍ਹ ਨੂੰ ਕਿਸੇ ਨਵੀਂ ਵੀਡੀਓ ਨਾਲ। ਅੱਜ ਦੀ ਵੀਡੀਓ ਚ ਇੰਨਾ ਹੀ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।